ਸਰਕਾਰ ਵੱਲੋਂ ਫਸਲੀ ਵਿਭਿੰਨਤਾ ਮੁਹਿੰਮ ਤਰ ਕਿਸਾਨਾਂ ਨੂੰ ਰਵਾਇਤੀ ਫਸਲਾਂ ਦੀ ਬਜਾਈ ਵੱਤ ਤੋਂ ਵੱਤ ਫਸਲਾਂ ਦੀ ਕਾਸ਼ਤ ਕਰਨ ਲਈ ਪ੍ਰੇਰਿਤ ਕਰਨ ਦੇ ਬਾਵਜੂਦ ਕਈ ਕਿਸਾਨ ਅਜੇ ਵੀ ਰਵਾਇਤੀ ਫਸਲੀ ਚੱਕਰ ਵਿੱਚ ਫਸੇ ਹੋਏ ਨੇ ਪਰ ਗੁਰਦਾਸਪੁਰ ਚੈਨਲ ਸੰਬੰਧੀ ਦੋ ਇੰਜੀਨੀਅਰ ਭਰਾਵਾਂ ਨੇ ਜੱਦੀ ਪੁਸ਼ਤੀ ਜ਼ਮੀਨ ਨਾ ਹੋਣ ਦੇ ਬਾਵਜੂਦ ਨਾ ਸਿਰਫ ਖੇਤੀ ਨੂੰ ਆਪਣਾ ਮੁੱਖ ਕੀਤਾ ਬਣਾਇਆ ਹੋਇਆ ਹੈ ਸਗੋ ਇਹਨਾਂ ਨੌਜਵਾਨਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਫੁੱਲਾਂ ਦੀ ਖੇਤੀ ਕਰਨ ਵਰਗਾ ਔਖਾ ਕੰਮ ਵੀ ਸਫਲਤਾਪੂਰਵਕ ਕੀਤਾ ਹੈ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਤੱਕੇ ਖਾਣ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ। ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤਮਾਨ ਸਰਕਾਰ ਤੁਹਾਡੇ ਦੁਆਰ। ਅਤੇ ਹੁਣ ਠੇਕੇ ਤੇ ਜ਼ਮੀਨ ਲੈ ਕੇ ਅਤੇ ਜ਼ਮੀਨ ਤੇ ਫੁੱਲ ਅਤੇ ਸਬਜ਼ੀਆਂ ਉਗਾ ਕੇ ਪ੍ਰਤੀ ਮਹੀਨਾ 12 ਲੱਖ ਰੁਪਏ ਕਮਾ ਰਹੇ ਨੇ ਦੱਸਦੇ ਕਿ ਇਹ ਦੋਵੇਂ ਪ੍ਰਾ ਲੋਕਡਾਉਨ ਦੌਰਾਨ ਛੱਤ ਤੇ ਸਬਜ਼ੀਆਂ ਦੀ ਖੇਤੀਕਰਨ ਕਰਕੇ ਵੀ ਚਰਚਾ ਵਿਚਾਈ ਸਨ ਮੇਰਾ ਨਾਮ ਨੀਤਿਨਾ ਜੀ ਅਸੀਂ 2020 ਚੋਂ ਛੱਤ ਤੇ ਉੱਪਰ ਪਹਿਲੇ ਵੈਜੀਟੇਬਲ ਗਰੋ ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ 2021 ਚ ਅਸੀਂ 2 ਕਨਾਲ ਪੈਲੀ ਲਈਤੀ ਉਹਨੂੰ ਪਹਿਲੇ ਵਧਾਇਆ ਉੱਤੇ ਐਕਸਪੀਰੀਅੰਸ ਕੀਤਾ ਆਪਣੇ ਜਿਹੜੇ ਫਲੋਸਿ ਸੀ ਉਹਨਾਂ ਨੂੰ ਦੂਰ ਕੀਤਾ ਉਹਨਾਂ ਆਈ ਦੀ ਡੇਟ 'ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ ਵੈਜੀਟੇਬਲ ਦੇ ਉੱਪਰ ਗਾਰ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ ਫਾਰਮਰ ਆਗੂ ਨੂੰ ਕਮਰਸ਼ੀਅਲ ਲੈਵਲ ਤੇ ਲਗਾ ਕੇ ਤੇ ਅੱਛੀ ਅਰਨਿੰਗ ਕਰ ਰਿਹਾ ਤੇ ਫਲਾਵਰ ਦੀ ਗੱਲ ਕਰੀ ਹੁਣ ਅਸੀਂ ਫਲਾਵਰ ਦਾ ਕਨਸੈਪਟ ਲੈ ਕੇ ਆਏ ਹਾਂ ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਹਾਂ ਨਰਸਰੀ ਵਾਲਿਆਂ ਨੂੰ ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ ਪ੍ਰੋਵਾਈਡ ਹੁੰਦੇ ਆ ਤੇ ਉਹ ਅਸੀਂ ਡੋਟ ਟੂ ਡੋਰ ਕਈ ਘਰ ਵਾਲੇ ਹ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜਿਹੜੀ ਹਜੇ স্মਾਲ ਸਕੇਲ ਤੇ ਕੀਤੀ ਕਹਿੰਦੇ ਨਾ ਇੱਕਦਮ ਛਾਲ ਨਹੀਂ ਮਾਰਨੀ ਚਾਹੀਦੀ ਪਹਿਲੇ স্মਾਲ ਸਕੇਲ ਤੇ ਕੀਤੀ ਹੈ ਕਿ ਕੀ ਰਿਸਪੌਂਸ ਮਿਲਦਾ ਕੀ ਨਹੀਂ ਮਿਲਦਾ ਜਿੰਨਾ ਸੀ ਕੀਤਾ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ ਅਗਰ ਅਸੀਂ ਗੱਲ ਕਰੀਏ ਹੈ ਤੇ ਸਿਰਫ ਫੁੱਲੀ ਹੈ ਨਾ ਬਟ ਡੇਲੀ ਨੀਡ ਹੈ ਹਾਰਾਂ ਚ ਜੜਨਾ ਫਲਾਏ ਮੰਦਰਾ ਚ ਜੜਨਾ ਇੱਕ ਨੀਡ ਹੈ ਬਹੁਤ ਜ਼ਿਆਦਾ ਇਹਦੀ ਜਿੰਨੀ ਪ੍ਰੋਡਕਸ਼ਨ ਵਧ ਕੀਤੀ ਜਾਵੇ ਉੰਨੀ ਹੀ ਵਧੀਆ ਉਦਾਂ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੋਂ ਹੁੰਦੇ ਨੇ ਸਾਰੇ ਜਿਹੜੇ ਜਿਹੜੇ ਪਹੜੀ ਕਰਦਾ ਆਪਣੇ ਪੰਜਾਬ ਚ ਆ ਗਿਆ ਆਪਣੇ ਜ਼ਿਲ੍ਹੇ ਚ ਆ ਗਿਆ ਉਹ ਇਹਦਾ ਨਹੀਂ ਆਪਣਾ ਅਗਰ ਅਸੀਂ ਗੱਲ ਕਰੀਏ ਸਾਡੇ ਕੋ ਇਸ ਸਾਲ ਲੈ ਕੇ ਗਏ ਨੇ ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਪੂਨੇ ਤੋਂ ਹੋ ਰਹੀ ਹੈ ਉੱਥੋਂ ਆਂਦੇ ਆ ਤੇ ਉਨੀ ਪ੍ਰੋਡਕਸ਼ਨ ਮੱਕੀ ਕੋਸਟਿੰਗ ਵੱਧ ਆਂਦੀ ਹੈ ਜਦੋਂ ਟ੍ਰਾਂਸਪੋਰਟੇਸ਼ਨ ਤੇ ਆਣਾ ਅਗਰ ਇਹ ਚੀਜ਼ ਇੱਥੇ ਤਿਆਰ ਹੋ ਜਾਏ ਤੇ ਉਹੀ ਸਸਤੀ ਹੋ ਜਾਏਗੀ ਹੌਣ ਵਾਲੇ ਸਮਝ ਕੀ ਹੁੰਦੀ ਹੈ ਲਾਲਾ ਸੋਚਾ ਪ੍ਰੋਜੈਕਟ ਦੇ ਨਾਲ ਦੇਖੋ ਆਪਸੀ ਫਰਵਰੀ ਚ ਦੇ ਇੱਕ ਸੀਡ ਲੈ ਕੇ ਆ ਰਹੇ ਆ ਉਹ ਲੈਬ ਚ ਹੀ ਤਿਆਰ ਕੀਤਾ ਗਿਆ ਜਿਹੜਾ ਕਿ ਇਕੋ ਪਲਾਂਟ ਨੂੰ ਮਾਰਚ ਬੈਂਗਨ ਟਮਾਟਰ ਲੱਗੇਗਾ ਅੱਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ ਤੇ ਕਿਸੇ ਕੋ ਸீடு ਹੈਗਾ ਵਾਲਾ ਦੂਸਰਾ ਅਸੀਂ ਕੇਸ ਖੇਤੀ ਤੇ ਮੈਂ ਸਟੱਡੀ ਕਰ ਰਹੇ ਹਾਂ ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਇਹ ਡਾਊਟ ਨੇ ਉਹ ਕਲੀਅਰ ਹੋ ਜਾਣਗੇ ਫਿਰ ਅਸੀਂ ਕੇਸਰ ਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ ਨੋਜਾਨ ਨੂੰ ਇਹੀ ਹੈ ਵੀ ਬਾਰ ਵਾਲੇ ਪਾਸੇ ਇੱਕ ਏਮਨਾ ਬਣਾਓ ਆਪਣੇ ਪੰਜਾਬ ਚ ਵੀ ਬਹੁਤ ਕੋਚਾ ਹੈ ਅਗਰ ਕਰਨਾ ਚਾਹੀਏ ਤੇਰਾ ਨਾਮ ਜਤੈਨਾ ਜੀ ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਆਂ ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ ਚ ਸਮਰਦੀ ਵੈਰਾਈਟੀਆਂ ਨੇ ਉਹ ਸਾਰੀਆਂ ਤਿਆਰ ਕਰ ਰਹੇ ਹਾਂ ਫਲਾਵਰਜ਼ ਦੀ ਖੇਤੀ ਸੁਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ ਫਲਾਵਰਜ਼ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਕੀਤੀ ਕਰ ਰਹੇ ਆ ਤੁਹਾਡੇ ਨਾਲ ਸਹਾਇਤਾ ਕੌਣ ਕਰਦਾ ਵਾ ਤਾਂ ਪਿਛਲੇ ਵਜੋਂ ਤੁਸੀਂ ਕੀ ਕਰਦਾ ਕਰਦੇ ਮੇਰਾ ਬ੍ਰਦਰ ਨਾਲ ਮੈਂ ਪੇਛੇ ਤੋਂ ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ ਆਪਣੀ ਮੇਰੀ ਸ਼ਾਪ ਹੈ ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ ਜਦੋਂ ਪਾਸ ਆਊਟ ਹੋ ਕੇ ਆਇਆ ਸੀ ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਿਲ ਕੇ ਬਿਜ਼ਨਸ ਸੰਭਾਲਿਆ ਨਾਲ ਤੇ ਸਾਨੂੰ ਲੋਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ ਸੋਚਣ ਦਾ ਕਿ ਵਾਕਿਆ ਚੀਜ਼ ਐ ਕਿ ਨਵੀਂ ਐ ਟੈਕਨੀਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਐ ਆਪਣੇ ਅਦਰ ਗੁਰਦਾਸਪੁਰ ਡਿਸਟ੍ਰਿਕਟ ਦੀ ਸਾਈਡ ਤੇ ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ ਦੋਗਣਾਂ ਜਗ੍ਹਾ ਲਈਤੀ ਹੁਣ ਡੇਢ ਏਕੜ 'ਚ ਆ ਗਏ ਆ ਫਿਰ ਉਹਨੂੰ ਉਮੀਦ ਆ ਕਿਸ ਤੋਂ ਵਧਾਵਾਂਗੇ ਕੰਮ ਘਟਾਵਾਂਗੇ ਨਹੀਂ ਵਧਾਵਾਂਗੇ ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ ਬੇਰੁਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਵਸ ਕਰ ਰਿਹਾ ਸਭ ਵਧੀਆ ਤੁਸੀਂ ਇੰਜੀਨੀਅਰਿੰਗ ਕੀਤੀ ਹੈ ਕੀ ਸਰ ਹਾਂਜੀ ਮੈਂ ਵੀ ਇੰਜੀ ਬਰਦਰ ਨੇ ਤੇ ਲਵਲੀ ਇੰਸਟੀਟਿਊਟ ਚੋਂ ਕੀਤੀ ਹੈ ਮੈਂ ਲੋਕਲੀ ਕੀਤੀ ਹੈ ਰੁਝਾਨ ਕਿੱਧਰ ਆਇਆ ਇਸ ਬੰਦੇ ਨੇ ਰੁਝਾਨ ਇਕਲੀ ਆਪਣਾ ਫੈਮਿਲੀ ਦਾ ਬਿਜ਼ਨਸ ਹੈ ਨਾ ਐਗਰੀਕਲਚਰ ਦਾ ਸੀਡਰਾਂ ਪੈਸਟਾਈਡ ਦਾ ਤੇ ਥੋੜਾ ਇਹਦਾ ਚੁਗਾਵਤਾ ਆਇਆ ਕਿ ਅੱਜਕੱਲ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ ਠੀਕ ਹੈ ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ ਫਿਰ ਬ੍ਰਦਰ ਪੂਨੇ ਗਿਆ ਸੀ ਆਪਣੀ ਆਪਣਾ ਕੋਚਿੰਗ ਲੈਣ ਲਈ ਉੱਥੋਂ ਸਾਰਾ ਸਿੱਖਿਆ ਆਪਣੇ ਡ ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ ਜਿੱਦਾਂ ਹਾਈਡਰੋਪੋਨਿਕ ਦਾ ਸੋਚਿਆ ਆ ਉਹ ਲਿਆਵਾਂਗੇ ਦੋ ਤਿੰਨ ਸਾਲ ਤੱਕਰ ਕਿਉਂਕਿ ਹਜੇ ਇੱਥੇ ਉਹ ਸਕੋਪ ਨਹੀਂ ਹੈਗਾ ਜਿਹੋ ਦਾ ਜਿੱਦਾਂ ਸਬਜ਼ੀ ਦੀ ਤੁਸੀਂ ਪੈਦਾਵਾਰ ਕਰਦੇ ਆਗੇ ਉਹ ਤੇ ਜਿਹੜੀ ਖਾਦਾਂ ਵੱਖ-ਵੱਖਾਂ ਦਾ ਕਿੰਨਾ ਕਿ ਇਸਤੇਮਾਲ ਕੀਤਾ ਜਾਣਾ ਸਰ ਖਾਦ ਅਸੀਂ ਜ਼ਿਆਦਾ ਜਨਰੀਲੀ ਖਾਦ ਨਹੀਂ ਯੂਜ਼ ਕਰਦੇ ਜਿੱਦਾਂ ਯੂਰੀਆ ਆਪਣਾ ਇਹ ਚੀਜ਼ਾਂ ਸੀ ਯੂਜ਼ ਨਹੀਂ ਕਰਦੇ ਅਸੀਂ ਆਰਗੇਨਿਕ ਖਾਦਾਂ ਯੂਜ਼ ਕਰਦੇ ਹਾਂ ਜਿੱਦਾਂ ਵਰਮੀ ਕੰਪੋਸਟ ਹੋ ਗਈ ਹੋਰ ਆਰਗੇਨਿਕ ਮੈਨਰਸ ਬੜੇ ਆਂਦੇ ਨੇ ਕੰਪਨੀਆਂ ਦੇ ਉਹ ਯੂਜ਼ ਕਰਦੇ ਆਂ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ ਤੇ ਕਿੰਨੀ ਗ ਅੰਦਰ ਚ ਵਾਧਾ ਹੋਇਆ ਚੰਨਾ ਪੈਕ ਮਾਰੀ ਸਰ ਉਦਾਂ ਇਸ ਫੀਲਡ ਚ ਮੰਨੋ ਕਿ ਅਸੀਂ 2020 ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ ਦੇ ਜਿਹੜਾ ਅਸੀਂ ਆ 2 ਸਾਲ ਹੋਏ ਸਾਨੂੰ ਕਰਦੇ ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ ਅੱਛਾ ਵਾ ਮਲਕੀ ਆਪਣਾ ਕਰਜ਼ਾ ਪਾਣੀ ਸਾਈਡ ਬਾਈ ਸਾਈਡ ਵੀ ਨਿਕਲ ਰਿਹਾ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ ਤੇ ਵਧੀਆ ਖਰਚਾ ਨਿਕਲ ਰਿਹਾ ਸਰ